ਕੱਲ੍ਹ ਆਪਾਂ ਇਸ ਰੂਮ ਵਿੱਚ ਰੁਕੇ ਸੀਗੇ ਤੇ ਇਹ ਰੂਮ ਹੈਗਾ NRI ਸਭਾ ਦੇ ਵਿੱਚ। ਵੀਰ ਜੀ ਆ ਖੜ੍ਹੇ ਆ ਤਿਆਰ ਹੋਏ ਤੇ ਅਸੀਂ ਵੀ ਤਿਆਰ ਆ ਤੇ ਜਾਣਾ ਆਪਾਂ ਦਰਸ਼ਨ ਕਰਨ ਦਰਬਾਰ ਸਾਹਿਬ ਤੇ। ਤੇ ਇਹ ਰੂਮ ਆਪਾਂ ਨੂੰ ਮਿਲ ਜਾਂਦਾ ਵਾ 1000 ਰੁਪਏ ਦਾ, ਠੀਕ ਹੈ ਜੀ। ਬਾਥਰੂਮ ਅਟੈਚ ਹੁੰਦਾ ਵਾ ਤੇ ਗੀਜ਼ਰ ਵਗੈਰਾ ਲੱਗਿਆ ਹੁੰਦਾ ਹੈ ਤੇ AC ਵੀ ਇੱਥੇ ਉਪਲਬਧ ਹੈ, AC ਲੱਗਿਆ ਹੋਇਆ। Moga Singh ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਨਵੇਂ ਦਿਨ ਨਵੇਂ ਵਲੋਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਵਾਂ। ਸਟੇ ਆਪਾਂ ਕੱਲ੍ਹ ਕੀਤਾ ਸੀ ਪਾਉਂਟਾ ਸਾਹਿਬ ਤੇ ਬਾਹਰਲੇ ਗੁਰਦੁਆਰਾ ਸਾਹਿਬ ਆਪਾਂ ਤੁਹਾਨੂੰ ਕੱਲ੍ਹ ਦਰਸ਼ਨ ਕਰਵਾਤੇ ਸੀਗੇ ਤੇ ਅੱਜ ਆਪਾਂ ਮੇਨ ਪਾਉਂਟਾ ਸਾਹਿਬ ਦਰਸ਼ਨ ਕਰਾਂਗੇ ਤੇ ਇੱਕ ਨੀਅਰ ਇੱਕ ਗੁਰਦੁਆਰਾ ਸਾਹਿਬ ਉਹਨਾਂ ਦੇ ਆਪਾਂ ਦਰਸ਼ਨ ਕਰਾਂਗੇ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਰੂਮ ਜਿਹੜਾ ਤੁਹਾਨੂੰ ਦਿਖਾਇਆ ਵਾ ਆਪਾਂ ਨੂੰ 1000 ਰੁਪਏ ਦਾ ਇਹ ਮਿਲਿਆ ਵਾ ਤੇ NRI ਸਭਾ ਦਾ ਹੈਗਾ, ਤੁਸੀਂ ਇੱਥੇ ਪਰਚੀ ਕਟਾ ਕੇ ਰੁਕ ਸਕਦੇ ਆ। ਤੇ ਰੂਮ ਇੱਕ ਨਹੀਂ ਕਾਫੀ ਜ਼ਿਆਦਾ ਵਾ, ਕਿਸੇ ਬੰਦਾ ਇੱਥੇ ਆਉਂਦਾ ਤੇ ਇੱਥੇ ਆ ਕੇ ਰਹਿਣ ਦੀ ਦਿੱਕਤ ਕੁਛ ਨਹੀਂ ਆਉਂਦੀ, ਵਧੀਆ ਰਹਿ ਸਕਦੇ ਹੋ। ਯਮੁਨਾ ਨਦੀ ਦਾ ਵਿਊ ਨਾਲ ਹੈ, ਦਿਖਾ ਦੇਣਾ ਤੁਹਾਨੂੰ ਉੱਥੋਂ ਹੀ, ਠੀਕ ਹੈ ਜੀ। ਯਮੁਨਾ ਨਦੀ ਦਾ ਵਿਊ ਇੱਧਰੋਂ ਦਿਖ ਦਿੰਦਾ ਵਾ ਤੇ ਉਹ ਆਪਣਾ ਡੈਮ ਬਣਿਆ ਹੋਇਆ ਵਾ। ਇਹ ਆਪਾਂ ਜਿਹੜਾ ਡਰੋਨ ਸ਼ੋਟ ਤੁਹਾਡੇ ਨਾਲ ਸਾਂਝਾ ਕਰਾਂਗੇ ਉਹਦੇ ਵਿੱਚ ਤੁਹਾਨੂੰ ਵਿਊ ਇਹ ਮਿਲ ਜੂਗਾ। ਤੇ ਹੁਣ ਆਪਾਂ ਚੱਲਦੇ ਹਾਂ ਮੱਥਾ ਟੇਕਣ ਤੇ ਇਤਿਹਾਸ ਸੰਬੰਧੀ ਜਾਣਕਾਰੀ ਹਾਸਲ ਕਰਦੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਉਸ ਤੋਂ ਬਾਅਦ ਫਿਰ ਆਪਾਂ ਚਾਲੇ ਪਾਵਾਂਗੇ ਆਪਦੇ ਸ਼ਹਿਰ ਮੋਗੇ ਨੂੰ। ਇਹ ਆਪਣੀ ਜਿਹੜੀ NRI ਸਭਾ ਉਹਦਾ ਬਾਹਰਲਾ ਚੱਕ ਆ, ਜਿੱਧਰ ਰੂਮ ਵਗੈਰਾ ਮਿਲ ਜਾਂਦੇ ਆ। ਹੁਣ ਇੱਥੋਂ ਚੜਾਂਗੇ ਆਪਾਂ ਉੱਪਰ ਨੂੰ, ਇਹ ਬੇਸਮੈਂਟ ਦੇ ਵਿੱਚ ਹੋ ਜਾਂਦਾ ਅਰੇਂਜਮੈਂਟ। NRI ਸਭਾ ਜਿਹੜੀ ਹੈਗੀ ਉਹ ਸਾਰੀ ਬੇਸਮੈਂਟ ਦੇ ਵਿੱਚ ਹੈ ਤੇ ਉੱਪਰ ਚੜ੍ਹ ਕੇ ਆਪਾਂ ਗਰਾਊਂਡ ਫਲੋਰ ਤੇ ਆ ਜਾਂਦੇ ਹਾਂ ਤੇ ਇਸ ਤੋਂ ਉੱਤੇ ਇੱਕ ਫਸਟ ਫਲੋਰ ਵੀ ਹੈਗਾ, 3 ਫਲੋਰ ਆ ਟੋਟਲ।
ਤੁਸੀਂ ਤੇ ਬੇਅੰਤ ਅਸੀਂ ਉਸ ਪਰਮੇਸ਼ਰ ਨੂੰ ਹੀ ਗਾਉਂਦੇ ਉਸੇ ਮਹਾਰਾਜ ਕਹਿੰਦੇ, ਯਾਦ ਰੱਖ, ਰੱਬ ਦਾ ਜਿਸ ਦਾ ਦਿੱਤਾ ਰੱਬ ਇੱਕ ਖਿੰਨ ਵਿੱਚ, ਅੱਖ ਖੋਲਣ ਤੇ ਮੀਚਣ ਦੇ ਸਮੇਂ 'ਚ ਕਰਦਾ, ਇੱਕ ਖਿੰਨ ਵਿੱਚ ਉਹ ਸਭ ਕੁਝ।
ਅੰਦਰ ਦਰਸ਼ਨ ਮੇਲੇ ਵਧੀਆ ਹੋ ਗਏ ਨੇ, ਤੁਹਾਡੇ ਨਾਲ ਵੀ ਸਾਂਝੇ ਕੀਤੇ ਨੇ। ਥੋੜ੍ਹੀ ਜਿਹੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਕਿ ਜਿਹੜੇ ਇਸ ਗੁਰਦੁਆਰੇ ਦਾ ਨਾਮ ਸੀ, ਪਹਿਲਾਂ ਸੀ ਪਾਉਂ ਟਕਾ, ਪਾਉਂ ਟਕਾ ਸੀ। ਬਾਅਦ ਦੇ ਵਿੱਚ ਜਿਵੇਂ ਸੋਧ ਹੁੰਦੀ ਗਈ, ਫਿਰ ਪਾਉਂਟਾ ਸਾਹਿਬ ਦਾ ਨਾਮ ਰੱਖਿਆ ਗਿਆ। ਇਹ ਮੈਂ ਤੁਹਾਨੂੰ ਦੱਸਦਾ ਕਿਵੇਂ ਰੱਖਿਆ ਗਿਆ, ਠੀਕ ਹੈ। ਜਦੋਂ ਨਾਹਨ ਰਿਆਸਤ ਦੇ ਰਾਜਾ ਮੇਦਨੀ ਪ੍ਰਕਾਸ਼ ਅਤੇ ਟਹਿਰੀ ਗੜਵਾਲ ਰਿਆਸਤ ਦੇ ਰਾਜਾ ਫਤਿਹ ਸ਼ਾਹ ਦੇ ਵਿਚਕਾਰ ਨਾ ਕੁਝ ਇਲਾਕਿਆਂ ਦੀ ਖਿੱਚੋਤਾਣ ਚੱਲ ਰਹੀ ਸੀ, ਤੇ ਇਸ ਖਿੱਚੋਤਾਣ ਦੇ ਚੱਲਦੇ ਮੇਦਨੀ ਪ੍ਰਕਾਸ਼ ਨੇ ਆਪਣੇ ਰਾਜਗੁਰੂ ਕਲਪੀ ਰਿਸ਼ੀ ਨੂੰ ਕਿਹਾ ਕਿ ਇਸ ਸੰਬੰਧੀ ਮੇਰੀ ਸਹਾਇਤਾ ਕਰੋ। ਉਹਨਾਂ ਨੇ ਸੁਝਾਅ ਦਿੱਤਾ ਕਿ ਇਸ ਟਾਈਮ ਗੁਰੂ ਨਾਨਕ ਦੇਵ ਦੀ ਗੱਦੀ 'ਤੇ Guru Gobind Singh Ji ਬੈਠੇ ਹੋਏ ਹਨ, ਉਹ ਇਸ ਟਾਈਮ ਅਨੰਦਪੁਰ ਸਾਹਿਬ ਹੈ, ਤੁਸੀਂ ਇਹਨਾਂ ਕੋਲੋਂ ਬੇਨਤੀ ਕਰੋ। ਫਿਰ ਮੇਦਨੀ ਪ੍ਰਕਾਸ਼ ਨੇ ਆਪਣੇ ਵਜ਼ੀਰ ਨੂੰ ਬਾਬਾ ਜੀ ਕੋਲ ਭੇਜਿਆ, Guru Gobind Singh Ji ਕੋਲੇ ਅਨੰਦਪੁਰ ਸਾਹਿਬ, ਤੇ ਉਹਨਾਂ ਨੇ ਮੇਦਨੀ ਪ੍ਰਕਾਸ਼ ਦੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਵਿਸਾਖ ਦੇ ਮਹੀਨੇ ਇੱਥੇ ਆਏ ਤੇ ਇੱਥੇ ਆ ਕੇ ਆਪਣੇ ਚਰਨ ਪਾਏ, ਜਿਸ ਕਰਕੇ ਇਸ ਨਾਮ ਰੱਖਿਆ ਗਿਆ ਪਾਉਂ ਟਕਾ। ਪਾਉਂ ਟਕਾ ਤੋਂ ਬਾਅਦ ਸੋਧ ਹੁੰਦੇ ਹੋਏ ਇਸ ਸਥਾਨ ਦਾ ਨਾਮ ਪੈ ਗਿਆ ਪਾਉਂਟਾ ਸਾਹਿਬ। ਜਦੋਂ ਇੱਥੇ ਵਿਸਾਖ ਦੇ ਮਹੀਨੇ ਗੁਰੂ ਸਾਹਿਬ ਆਏ ਸੀ, 400 ਸਿੰਘਾਂ ਦੇ ਜਥੇ ਨਾਲ ਇੱਥੇ ਪੁੱਜੇ ਸਨ ਤੇ ਉਹਨਾਂ ਦੇ ਵਿਚਾਲੇ ਜਿਹੜੀ ਖਿੱਚੋਤਾਣ ਨੂੰ ਖਤਮ ਕੀਤਾ ਸੀਗਾ। ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਦੇ ਹਾਂ ਜੀ, ਇਸੇ ਸਥਾਨ ਤੇ ਗੁਰੂ ਸਾਹਿਬਾਂ ਨੇ ਚੰਡੀ ਦੀ ਵਾਰ, ਬਚਿੱਤਰ ਨਾਟਕ ਅਤੇ ਅਕਾਲ ਉਸਤਵ ਦੀ ਰਚਨਾ ਕੀਤੀ ਸੀ। ਰਚਨਾ ਦੌਰਾਨ ਜਿਹੜੀ ਕਲਮ ਯੂਜ਼ ਕੀਤੀ ਸੀ, ਉਹ ਅੱਜ ਵੀ ਦਰਬਾਰ ਸਾਹਿਬ ਦੇ ਵਿੱਚ ਮੌਜੂਦ ਹੈ। ਉਹਦੀ ਆਪਾਂ ਤੁਹਾਡੇ ਨਾਲ ਜਿਹੜੀ ਹੈਗੀ ਆ ਕਲਮਾਂ ਦੀ ਜਿਹੜੀ ਤਸਵੀਰਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਤੋਂ ਇਲਾਵਾ ਜਿਹੜੇ ਆਪਣੇ ਛੋਟੇ ਵੱਡੇ ਸਾਹਿਬਜ਼ਾਦਾ ਅਜੀਤ ਸਿੰਘ ਜੀ, ਉਹਨਾਂ ਦਾ ਜਨਮ ਵੀ ਇੱਥੇ ਹੀ ਹੋਇਆ ਵਾ, ਇਸ ਪਵਿੱਤਰ ਸਥਾਨ 'ਤੇ। ਹੁਣ ਆਪਾਂ ਜਿਹੜੇ ਦਰਸ਼ਨ ਕਰਨ ਚੱਲੇ ਹਾਂ, ਗੁਰੂ ਸਾਹਿਬਾਂ ਦੇ ਕਵੀ ਦਰਬਾਰ ਦੇ ਕਰਨ ਚੱਲੇ ਹਾਂ, ਜਿੱਥੇ ਗੁਰੂ ਸਾਹਿਬ ਦੇ 52 ਕਵੀ ਹੁੰਦੇ ਸਨ, ਬਹਿੰਦੇ ਸਨ ਅਤੇ ਦਰਬਾਰ ਲੱਗਦਾ ਸੀ, ਬਹੁਤ ਤਕੜਾ ਦਰਬਾਰ ਲੱਗਦਾ ਸੀ। ਉਹਦੇ ਤੁਹਾਡੇ ਨੂੰ ਆਪਾਂ ਦਰਸ਼ਨ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਆਪਾਂ ਹੁਣ ਕਰ ਰਹੇ ਹਾਂ ਕਵੀ ਦਰਬਾਰ ਦੇ ਦਰਸ਼ਨ। ਇਹ ਉਹ ਕਵੀ ਦਰਬਾਰ ਹੈ ਜਿੱਥੇ ਗੁਰੂ ਸਾਹਿਬਾਂ ਦੇ 52 ਕਵੀ ਬਹਿੰਦੇ ਸਨ ਅਤੇ ਕਵੀ ਦਰਬਾਰ ਬਹੁਤ ਜੰਗੀ ਲੈਵਲ 'ਤੇ ਚੱਲਦਾ ਸੀਗਾ। ਤੇ ਇਸ ਦੇ ਬੈਕ ਸਾਈਡ 'ਤੇ ਹੀ ਯਮੁਨਾ ਨਦੀ ਵਗਦੀ ਹੈ। ਪਹਿਲਾਂ ਆਪਾਂ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਯਮੁਨਾ ਨਦੀ ਦਿਖਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਦਰਬਾਰ ਸਾਹਿਬ ਦੀ ਬੈਕ ਸਾਈਡ 'ਤੇ ਹੀ ਯਮੁਨਾ ਨਦੀ ਵਗ ਰਹੀ ਹੈ। ਕਿਸੇ ਟਾਈਮ ਇਹ ਯਮੁਨਾ ਨਦੀ ਇੱਥੋਂ ਸ਼ੋਰ ਸ਼ਰਾਬਾ ਕਰਕੇ ਲੰਘਦੀ ਸੀ। ਜਦੋਂ ਇੱਥੇ ਦੀਵਾਨ ਲੱਗਦੇ ਸੀ, ਉਦੋਂ ਦਿੱਕਤ ਆਉਂਦੀ ਸੀ। ਫਿਰ ਕਵੀਆਂ ਨੇ ਜਿਹੜੇ ਗੁਰੂ ਸਾਹਿਬਾਂ ਕੋਲ ਬੇਨਤੀ ਕੀਤੀ ਕਿ ਜਿਹੜੀ ਇੱਥੇ ਨਦੀ ਵਗਦੀ ਹੈ, ਬਹੁਤ ਸ਼ੋਰ ਸ਼ਰਾਬਾ ਕਰਕੇ ਲੰਘਦੀ ਹੈ। ਫਿਰ ਬਾਬਾ ਜੀ ਨੇ ਬਚਨ ਕੀਤੇ। ਉਸ ਤੋਂ ਬਾਅਦ ਇਹ ਰਿਵਰ ਹੈ, ਹਮੇਸ਼ਾ ਇੱਥੋਂ ਸ਼ਾਂਤ ਹੋ ਕੇ ਹੀ ਲੰਘਦੀ ਹੈ, ਕੋਈ ਸ਼ੋਰ ਸ਼ਰਾਬਾ ਨਹੀਂ ਮਿਲੇਗਾ ਤੁਹਾਨੂੰ। ਅੱਗੇ ਮਿਲ ਜੂ, ਸਟਾਰਟਿੰਗ 'ਤੇ ਮਿਲ ਜੂ ਅਤੇ ਇੱਥੇ ਦਰਬਾਰ ਸਾਹਿਬ ਲੰਘਣ ਤੋਂ ਬਾਅਦ ਮਿਲ ਜੂ, ਪਰ ਇੱਥੇ ਨਹੀਂ ਮਿਲੇਗਾ। ਇੱਥੇ ਤੁਹਾਨੂੰ ਪੂਰੀ ਸ਼ਾਂਤੀ ਮਿਲੇਗੀ।
ਹੁਣ ਆਪਾਂ ਦਰਸ਼ਨ ਕਰਨ ਚੱਲੇ ਹਾਂ ਗੁਰਦੁਆਰਾ ਦਸਤਾਰ ਅਸਥਾਨ ਪਾਉਂਟਾ ਸਾਹਿਬ, ਤੇ ਇੱਧਰ ਪਾਸੇ ਹੈਗਾ ਸ਼ੀਸ਼ ਮਹਿਲ ਗੁਰਦੁਆਰਾ ਸਾਹਿਬ। ਤੇ ਜਿਹੜੀ ਵਿਸਤਾਰਪੂਰਵਕ ਹਿਸਟਰੀ ਹੈ, ਤੁਸੀਂ ਇਸ ਵੀਡੀਓ ਨੂੰ ਪਾਜ਼ ਕਰਕੇ ਇੱਥੋਂ ਪੜ੍ਹ ਲੈਣਾ, ਬਟ ਮੈਂ ਤੁਹਾਨੂੰ ਇੱਥੇ ਮੋਟਾ-ਮੋਟਾ ਤੁਹਾਨੂੰ ਦੱਸ ਦਿੰਦਾ ਮੈਂ ਜੀ ਕਿ ਗੁਰੂ ਸਾਹਿਬ ਇਸ ਸਥਾਨ ਤੇ ਦਸਤਾਰ ਸਜਾਉਂਦੇ ਸਨ, ਸੁੰਦਰ ਦਸਤਾਰ ਸਜਾਉਂਦੇ ਸਨ ਤੇ ਦਸਤਾਰ ਸਜਾਉਣ ਦੇ ਮੁਕਾਬਲੇ ਵੀ ਕਰਾਉਂਦੇ ਸਨ। ਜਿਹੜਾ ਸਭ ਤੋਂ ਸੁੰਦਰ ਦਸਤਾਰ ਬੰਨ੍ਹਦਾ ਸੀ ਤੇ ਉਹਨਾਂ ਨੂੰ ਗੁਰੂ ਸਾਹਿਬ ਇਨਾਮ ਵੀ ਦਿੰਦੇ ਸਨ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਗੁਰਦੁਆਰਾ ਸ਼ੀਸ਼ ਮਹਿਲ ਗੁਰਦੁਆਰਾ ਦੇ ਖੱਬੇ ਸਾਈਡ ਤੇ ਕਵੀ ਦਰਬਾਰ ਹੈ। ਇੱਥੇ ਕਵੀ ਦਰਬਾਰ ਲੱਗਦਾ ਸੀ ਜਦੋਂ 52 ਕਵੀ ਬਹਿੰਦੇ ਸਨ ਤੇ ਗੁਰੂ ਸਾਹਿਬ ਬਹਿੰਦੇ ਸਨ। ਤੇ ਇਸ ਸਥਾਨ ਤੇ ਗੁਰੂ ਸਾਹਿਬਾਂ ਨੇ ਜਿਵੇਂ ਅਕਾਲ ਉਸਤਵ, ਚੰਡੀ ਦੀ ਵਾਰ ਅਤੇ ਬਚਿੱਤਰ ਨਾਟਕ ਵਰਗੀਆਂ ਰਚਨਾਵਾਂ ਦੀਆਂ ਜਿਹੜੀ ਸਾਹਿਤ ਲਿਖਿਆ ਸੀ ਆ ਇੱਥੇ ਬਹਿ ਕੇ ਆਪਦੇ ਹੱਥ ਲਿਖੀ, ਤੇ ਇਸ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਇਹ ਗੁਰਦੁਆਰਾ ਸੁਸ਼ੋਭਿਤ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਹੈਗੀ ਹੈ ਜੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨਿਵਾਸ ਅਤੇ ਉੱਤੇ ਲਿਖਿਆ ਲੰਗਰ ਹਾਲ। ਆ ਨੀਚੇ ਤਾਂ ਲੰਗਰ ਹਾਲ ਹੈ, ਇਹਦੇ ਵਿੱਚ ਹੀ ਲੱਗਦਾ ਰਿਹਾਇਸ਼ ਦਾ ਵੀ ਪ੍ਰਬੰਧ ਕੀਤਾ ਹੋਇਆ ਵਾ। ਜਿਹੜੀ ਇਹ ਬਿਲਡਿੰਗ ਹੈ ਐਂ ਲੱਗਦਾ ਜਿਵੇਂ ਕਿਲੇ ਮੁਤਾਬਿਕ ਕੋਈ ਬਣੀ ਹੋਈ ਹੈ, ਪਰ ਦੇਖਣ 'ਚ ਬਹੁਤ ਸੋਹਣੀ ਹੈ। ਤੇ ਇਹ ਤਾਂ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਇੱਕ ਲੁੱਕ ਬਹੁਤ ਵਧੀਆ ਮਿਲਦੀ ਹੈ। ਬਾਕੀ ਜਿਵੇਂ ਤੁਹਾਨੂੰ ਪਤਾ ਹੈ ਜੀ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਜਨਮ ਇੱਥੇ ਹੀ ਹੋਇਆ ਮਾਤਾ ਸੁੰਦਰੀ ਜੀ ਦੀ ਕੋਖ ਤੋਂ। ਗੁਰਦੁਆਰਾ ਸਾਹਿਬ ਦੇ ਬਾਹਰ ਹੀ ਛੋਟੀ ਜਿਹੀ ਮਾਰਕੀਟ ਹੈ, ਨਾਲ ਨਾਲ ਹੈਗੀ ਹੈ, ਪਰ ਕੁਝ ਦੁਕਾਨਾਂ ਇਸ ਟਾਈਮ ਬੰਦ ਹੈ ਕਿਉਂਕਿ ਸਵੇਰ ਦਾ ਟਾਈਮ ਹੈ 8:30 ਦਾ, ਤਾਂ ਕਰਕੇ ਕੁਝ ਸ਼ੋਪ ਬੰਦ ਹੈ, ਬਾਕੀ ਕੁਝ ਸ਼ੋਪ ਖੁੱਲ੍ਹੀਆਂ ਹੋਈਆਂ ਨੇ। ਇੱਧਰ ਆਪਣਾ ਜਾਣ ਦਾ ਇੱਕ ਕਾਰਨ ਹੈ, ਉਹ ਮੈਂ ਤੁਹਾਨੂੰ ਕੋਲੇ ਜਾ ਕੇ ਦੱਸਦਾ ਵਾਂ। ਆਪਣਾ ਮੇਨ ਇੱਧਰ ਆਉਣ ਦਾ ਕਾਰਨ ਸੀ ਕਿ ਆਪਾਂ ਜਾਣਾ ਰਿਵਰ ਦੇ ਕੋਲੇ, ਠੀਕ ਹੈ ਜੀ। ਤੇ ਯਮੁਨਾ ਰਿਵਰ ਨੂੰ ਜਾਣ ਵਾਸਤੇ ਦੋ ਰਸਤੇ ਸੀ ਤੇ ਇੱਕ ਰਸਤਾ ਤਾਂ ਗੁਰਦੁਆਰਾ ਸਾਹਿਬ ਦੇ ਕੋਲ ਵਿੱਚੋਂ ਦੀ ਹੋ ਕੇ ਜਾਂਦਾ ਤੇ ਇੱਕ ਰਸਤਾ ਇਹ ਹੈ, ਇਹ ਘੁੰਮਣ ਘੇਰੀਆਂ ਦੇ ਵਿੱਚੋਂ ਲੰਘ ਕੇ ਆ। ਇਹਨਾਂ ਘੁੰਮਣ ਘੇਰੀਆਂ ਦੇ ਵਿੱਚ ਇੱਕ ਰੈਂਪ ਬਣਿਆ ਹੋਇਆ ਵਾ, ਰੈਂਪ ਨੂੰ ਉੱਤਰ ਕੇ ਆਪਾਂ ਯਮੁਨਾ ਰਿਵਰ ਦੇ ਕੋਲੇ ਪਹੁੰਚ ਜਾਵਾਂਗੇ। ਜਿਹੜਾ ਤਾਂ ਆਹ ਰਸਤਾ ਜਿਹੜਾ ਤਿਆਰ ਹੋ ਰਿਹਾ, ਇਹ ਪੌੜੀਆਂ ਸੀ ਇੱਥੇ ਤੁਹਾਨੂੰ ਦਿਖਾਉਣਾ ਜਿਹੜੇ ਆਹ ਰਹੀਆਂ ਪੌੜੀਆਂ। ਇਹ ਪੌੜੀਆਂ ਗੁਰਦੁਆਰਾ ਸਾਹਿਬ ਦੇ ਜਿਵੇਂ ਕਵੀ ਦਰਬਾਰ ਦੇ ਕੋਲੋਂ ਦੀ ਹੋ ਕੇ ਲੰਘਦੀਆਂ ਨੇ। ਇੱਥੇ ਚੱਲ ਰਹੀ ਹੈ ਹੁਣ ਕਾਰ ਸੇਵਾ ਤੇ ਇਸ ਕਰਕੇ ਇਹ ਰਸਤਾ ਰੋਕਿਆ ਹੋਇਆ ਵਾ। ਹੁਣ ਆਪਾਂ ਆਹ ਰੈਂਪ ਚੜ੍ਹ ਕੇ ਆਏ ਹਾਂ ਇੱਥੇ ਸਾਰਾ, ਤੇ ਰੈਂਪ ਚੜ੍ਹ ਕੇ ਪਹੁੰਚ ਗਏ ਆਪਾਂ ਜਮਨਾ ਰਿਵਰ ਕੋਲੇ। ਤੇ ਇੱਧਰ ਲੱਗੇ ਹੋਏ ਆ ਮੀਟਰ ਕਿ ਜਿਹੜੀ ਇੱਥੇ ਲਿਖਿਆ ਹੋਇਆ ਗਿਣਤੀ ਵਗੈਰਾ ਕਿ ਜਦੋਂ ਉਹ ਪਾਣੀ ਦੀ ਹਾਈਟ ਹੈ ਕਿੰਨੇ ਮੀਟਰ ਉੱਤੇ ਆ ਚੁੱਕੀ ਹੈ, ਕੀ ਹਿਸਾਬ ਕਿਤਾਬ ਹੈ। ਵੈਸੇ ਤਾਂ ਉਹਨਾਂ ਨੇ ਕਿਹਾ ਡੇਂਜਰਸ ਹੈ, ਇਹਦੇ ਕੋਲੇ ਘੱਟ ਜਾਓ ਕਿਉਂਕਿ ਇਹਦਾ ਪਾਣੀ ਦਾ ਵਹਾਅ ਪਤਾ ਨਹੀਂ ਲੱਗਦਾ ਕਿੰਨੇ ਟਾਈਮ ਤੋਂ ਕਿੱਥੇ ਵੱਧ ਜਾਵੇ। ਪਰ ਹਾਲ ਦੀ ਘੜੀ ਇਹ ਇੱਥੇ ਸ਼ਾਂਤ ਹੈ, ਘੱਟ ਹੈ ਪਾਣੀ ਦਾ ਵਹਾਅ। ਪਰ ਇਹ ਹੈ ਕਿ ਇੱਥੇ ਨਦੀ ਸ਼ਾਂਤ ਹੋ ਕੇ ਹੀ ਵਗਦੀ ਹੈ, ਜਿਹੜੀ ਤੁਹਾਨੂੰ ਕਵੀ ਦਰਬਾਰ ਕੋਲੇ ਗੱਲ ਦੱਸੀ ਸੀ।
ਮੇਰੀ ਬੈਕ ਸਾਈਡ ਤੇ ਡੈਮ ਹੈ ਜਿਹੜਾ ਯਮੁਨਾ ਨਦੀ ਦੇ ਕੰਢੇ ਤੇ ਲੱਗਾ ਹੋਇਆ, ਕੰਢਾ ਮੀਨਸ ਦੇ ਵਿਚਾਲੇ ਲੱਗਾ ਹੋਇਆ ਵਾ। ਤੇ ਇੱਧਰ ਜਿੱਧਰ ਆਪਾਂ ਖੜੇ ਆ, ਇੱਧਰ ਦਾ ਹੈਗਾ ਵਾ HP, ਠੀਕ ਹੈ। ਆਹ ਸਾਰਾ ਜਿਹੜਾ ਹਿੱਸਾ ਪੈਂਦਾ HP ਤੇ ਪੈਂਦਾ, ਤੇ ਜਿਹੜਾ ਸਾਹਮਣੇ ਹਿੱਸਾ ਹੈਗਾ ਵਾ ਇਹ ਸਾਰਾ ਹੈਗਾ ਉੱਤਰਾਖੰਡ। ਤੇ ਜਿਹੜਾ ਇਹਨੂੰ ਕਰਦਾ ਅਲੱਗ ਇਹ ਪੁੱਲ ਕਰਦਾ, ਠੀਕ ਹੈ ਜੀ। ਇੱਧਰਲੇ ਪਾਸੇ ਤੁਸੀਂ ਦੇਖੋਗੇ ਤਾਂ ਉੱਤਰਾਖੰਡ ਹੈ, ਤੇ ਇੱਧਰਲੇ ਪਾਸੇ ਜਦੋਂ ਪਹੁੰਚ ਜਾਓਗੇ ਤਾਂ ਇੱਥੇ ਆ ਜਾਊਗਾ HP Himachal Pradesh. ਇਹ ਗੱਲ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਨਾਲ ਵੀ ਸਾਂਝੀ ਕੀਤੀ ਸੀ। ਤੇ ਯਮਨੋਤਰੀ ਤੋਂ ਨਿਕਲਦੀ ਹੈ ਯਮੁਨਾ ਨਦੀ ਤੇ ਇੱਥੇ ਆ ਕੇ ਹੁੰਦੀ ਹੈ ਸ਼ਾਂਤ। ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਕਿਰਪਾਲ ਸ਼ਿਲਾ ਸਾਹਿਬ ਜੀ, ਤੇ ਇਹ ਦਰਸ਼ਨ ਦਿਓੜੀ ਹੈ ਆਪਣੀ ਬਾਹਰਲੀ ਗੁਰਦੁਆਰਾ ਸਾਹਿਬ ਦੇ। ਇੱਧਰ ਪਾਸੇ ਕੁਝ ਮਾਰਕੀਟ ਹੈ ਤੇ ਸਾਹਮਣੇ ਐਂਟਰੈਂਸ ਹੈ ਤੇ ਸਾਹਮਣੇ ਗੁਰਦੁਆਰਾ ਸਾਹਿਬ ਹੈ। ਤੇ ਪਹਿਲਾਂ ਆਪਾਂ ਜੋੜਾ ਜਮ੍ਹਾਂ ਕਰਾਉਂਦੇ ਹਾਂ ਇੱਥੇ।
ਉਹ ਇੱਥੇ ਹੀ ਲਾ ਦੇ ਜੋੜੇ।
ਚਲੋ, ਗੁਰਦੁਆਰਾ ਸਾਹਿਬ ਪਾਉਂਟਾ ਸਾਹਿਬ ਤੋਂ ਮਤਲਬ ਕਿ ਕਿਲੋਮੀਟਰ ਦੀ ਦੂਰੀ ਤੇ ਹੀ ਹੈ। ਜੇ ਕੋਈ ਭਾਈ ਆਉਣਾ ਚਾਹੁੰਦਾ ਤੁਰ ਕੇ ਵੀ ਆ ਸਕਦਾ ਤੇ ਬਾਈਕ ਤੇ ਵੀ ਆ ਸਕਦਾ ਵਾ। ਰਸਤਾ ਸਿੰਪਲ ਹੈ, ਸਿੱਧਾ ਵਾ। ਸਿੱਧਾ ਆਪਾਂ ਹੁਣ ਪਹਿਲਾਂ ਦਰਬਾਰ ਸਾਹਿਬ ਜਾਂਦੇ ਹਾਂ, ਪਹਿਲਾਂ ਤਾਂ ਦਰਸ਼ਨ ਕਰਦੇ ਹਾਂ ਦਰਬਾਰ ਸਾਹਿਬ ਦੇ ਅਤੇ ਸ਼ਿਲਾ ਦੇ ਦਰਸ਼ਨ ਕਰਦੇ, ਫਿਰ ਤੁਹਾਨੂੰ ਹਿਸਟਰੀ ਸੰਬੰਧੀ ਜਾਣਕਾਰੀ ਦਿੰਦੇ ਹਾਂ। ਅੰਦਰ ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰੇ ਆ ਤੇ ਸ਼ਿਲਾ ਵੀ ਦਰਸ਼ਨ ਕਰੇ ਆ, ਜਿੱਥੇ ਬਾਬਾ ਕਿਰਪਾਲ ਦਾਸ ਜੀ ਨੇ ਬਹਿ ਕੇ ਸ਼ਿਲਾ ਤੇ ਤਪ ਕੀਤਾ ਸੀਗਾ। ਤੇ ਉਹ ਨਿਸ਼ਾਨ ਵੀ ਬਣੇ ਹੋਏ ਹਨ ਜਿੱਥੇ ਬਾਬਾ ਜੀ ਲੰਬੇ ਸਮੇਂ ਤੋਂ ਸ਼ਿਲਾ ਉੱਤੇ ਬੈਠੇ ਸਨ ਤੇ ਨਿਸ਼ਾਨ ਬਣ ਗਏ ਸਨ ਉਹਨਾਂ ਦੀ ਚੌਂਕੜੀਆਂ ਦੇ। ਤੇ ਕਿਰਪਾਲ ਦਾਸ ਜੀ ਵੈਸੇ ਤਾਂ ਬਾਬਾ ਜੀ ਨੇ ਭੰਗਾਣੀ ਦੇ ਯੁੱਧ ਵਿੱਚ Guru Gobind Singh Ji ਦਾ ਸਾਥ ਦਿੱਤਾ ਸੀ, ਸੋਟਾ ਲੈ ਕੇ ਭੰਗਾਣੀ ਦੇ ਯੁੱਧ ਵਿੱਚ ਬਾਰਤਾ ਦੇ ਰਾਜਾ ਨਾਲ ਲੜਾਈ ਕੀਤੀ ਸੀ ਤੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈਗਾ ਭੰਗਾਣੀ ਦੇ ਯੁੱਧ ਵਿੱਚ। ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਹੈ ਜੀ, ਇਸ ਲੰਗਰ ਹਾਲ ਦੇ ਵਿੱਚ ਕਿਰਪਾਲ ਸ਼ਿਲਾ ਗੁਰਦੁਆਰਾ ਸਾਹਿਬ ਦੇ ਵਿੱਚ ਕਿ ਤੁਹਾਨੂੰ ਦਿਨ ਭਰ ਰਾਤ ਪੂੜੀਆਂ ਦਾ ਲੰਗਰ ਮਿਲੇਗਾ। ਤੇ ਹੁਣ ਆਪਾਂ ਜਾਂਦੇ ਹਾਂ ਤੇ ਪੂੜੀਆਂ ਦਾ ਲੰਗਰ ਛਕਦੇ ਹਾਂ। ਵੀਰ ਜੀ ਬੈਠੇ ਹੋਏ ਉਹ ਛਕ ਰਹੇ ਆ ਤੇ ਆਪਾਂ ਵੀ ਜਾ ਕੇ ਪੂੜੀਆਂ ਦਾ ਲੰਗਰ ਛਕਦੇ ਹਾਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ। ਦਰਸ਼ਨ ਵਧੀਆ ਹੋ ਗਏ ਨੇ ਤੇ ਪਾਉਂਟਾ ਸਾਹਿਬ ਤੋਂ ਚਾਲੇ ਪਾਉਣ ਲੱਗੇ ਆਪਾਂ। ਪਾਉਂਟਾ ਸਾਹਿਬ ਤੋਂ ਆਪਾਂ ਨਿਕਲ ਚੁੱਕੇ ਹਾਂ ਤੇ ਨਮਸਤਕ ਹੋ ਗਏ ਆ, ਵਧੀਆ ਦਰਸ਼ਨ ਮੇਲੇ ਹੋਏ ਆ। ਹੁਣ ਆਪਣਾ ਜਿਹੜੀ ਰਾਈਡ ਹੈਗੀ ਆ ਘੱਟੋ ਘੱਟ 307 ਕਿਲੋਮੀਟਰ ਦੀ ਆ ਮੋਗੇ ਤੱਕ ਦੀ। ਮੋਗੇ ਪਹੁੰਚਾਂਗੇ ਆਪਾਂ ਤੇ ਉਮੀਦ ਹੈਗੀ ਆ ਕਿ 7-8 ਵੱਜ ਜਾਣੇ ਪਹੁੰਚਦੇ ਪਹੁੰਚਦੇ। ਰਸਤੇ 'ਚ ਇੱਕ ਸਟੇ ਕਰਨਾ ਮੈਂ ਤੇ ਉਹ ਦੇਖਦੇ ਆ ਕਿੱਥੇ ਕਰਦੇ ਆ। ਤੇ ਇੱਕ ਵਾਰੀ ਇੱਕ 100 ਕਿਲੋਮੀਟਰ ਤੱਕ ਕੱਢੀਏ, 100 ਕਿਲੋਮੀਟਰ ਕੱਢ ਕੇ ਹੀ ਰੁਕਾਂਗੇ। ਤੇ ਕੋਸ਼ਿਸ਼ ਤਾਂ ਇਹ ਹੈ ਕਿ ਅੰਬਾਲਾ ਨੂੰ ਕਰੋ, ਅੰਬਾਲਾ ਰਸ਼ ਬਹੁਤ ਹੁੰਦਾ, ਇੱਕ ਅੰਬਾਲਾ ਰਸ਼ ਹੈ, ਇੱਕ ਅੰਬਾਲੇ ਕੋਸ਼ਿਸ਼ ਇਹ ਹੈ ਕਿ ਜਦੋਂ ਕਿਸਾਨ ਯੂਨੀਅਨ ਦਾ ਜਿਹੜਾ ਧਰਨਾ ਲੱਗਾ ਉਹਦੇ ਕਰਕੇ ਸਾਨੂੰ ਵਿੰਗਾ ਟੇਢਾ ਹੋ ਕੇ ਲੰਘਣਾ ਪੈਂਦਾ ਪਿੰਡਾਂ ਦਾ, ਉਹ ਬਹੁਤ ਟਫ ਹੈ। ਟਫ ਇਨ ਦਾ ਸੈਂਸ ਉੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ ਤੇ ਦਿੱਕਤ ਹੁੰਦੀ ਹੈ। ਇਸ ਕਰਕੇ ਆਪਾਂ ਅੰਬਾਲਾ ਤੋਂ ਸਾਈਡ ਤੋਂ ਚੰਡੀਗੜ੍ਹ ਵਾਲੀ ਸਾਈਡ ਵੱਲੋਂ ਲੰਘਾਂਗੇ ਇੱਥੋਂ ਆਪਾਂ ਚੰਡੀਗੜ੍ਹ ਵੱਲ ਨਿਕਲਾਂਗੇ, ਚੰਡੀਗੜ੍ਹ ਤੋਂ ਜਾਵਾਂਗੇ ਮੋਗੇ। ਤੇ ਰਾਈਡ ਸਫ਼ਰ ਰਵੇ ਆਹ, ਤੇ ਉਮੀਦ ਆ ਕਿ ਟਾਈਮ ਨਾਲ ਪੁੱਜੀਏ, ਕਿਉਂਕਿ ਧੁੰਦ ਬਹੁਤ ਹੋ ਜਾਂਦੀ ਆ। ਘਰੇ ਕੱਲ੍ਹ ਗੱਲ ਹੋ ਰਹੀ ਸੀ, ਸਵੇਰੇ ਵੀ ਗੱਲ ਹੋਈ ਆ, ਉਹ ਦੱਸ ਰਿਹਾ ਕਿ 5, 5:30 ਹਨੇਰਾ ਹੋ ਜਾਂਦਾ ਵਾ ਤੇ ਧੁੰਦ ਵੀ ਪੂਰੀ ਟਿਕ ਜਾਂਦੀ ਹੈ। ਤੇ ਇਸ ਕਰਕੇ ਆਪਾਂ ਟਾਈਮ ਨਾਲ ਨਿਕਲਣ ਦੀ ਕੋਸ਼ਿਸ਼ ਕੀਤੀ, ਸਵੇਰੇ ਸਖਤੇ ਦਰਸ਼ਨ ਕੀਤੇ ਆ, ਦਰਸ਼ਨ ਕਰਕੇ ਤੇ ਨਿਕਲਣ ਦੀ ਕੋਸ਼ਿਸ਼ ਕੀਤੀ ਕਿ ਟਾਈਮ ਨਾਲ ਆਪਾਂ ਉੱਥੇ ਪੁੱਜ ਜਾਈਏ। ਬਾਕੀ ਗੁਰੂਆਂ ਦੀ ਧਰਤੀ ਹੈ, ਅਨੇਕ ਚਮਤਕਾਰ ਹੋਏ ਇੱਥੇ ਤੇ ਬਹੁਤ ਇਤਿਹਾਸਿਕ ਗੁਰਦੁਆਰੇ ਆ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਆ। ਕੋਈ ਉਮੀਦ ਕਰਦੇ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਵਧੀਆ ਲੱਗੇ ਹੋਣਗੇ, ਇਤਿਹਾਸ ਸੁਣ ਕੇ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਸਪੋਰਟ ਜ਼ਰੂਰ ਕਰਿਓ। ਕਿਆ ਦ੍ਰਿਸ਼ ਹੈ ਯਾਰ, ਮੈਂ ਕਿਹਾ ਅਲਟੀਮੇਟ, ਇੰਨੀ ਹਰਿਆਲੀ, ਇੰਨੀ ਹਰਿਆਲੀ, ਗੱਲਾਂ ਹੀ ਛੱਡ ਦੋ, ਮਜ਼ਾ ਆ ਗਿਆ, ਮਜ਼ਾ ਪੂਰਾ। ਕਾਲਾ ਅੰਬਾ ਨੂੰ ਆਪਾਂ ਕ੍ਰੋਸ ਕਰਦੇ ਪਏ ਆ ਤੇ ਸਰਮੌਰ ਦੇ ਜ਼ਿਲ੍ਹੇ ਦਾ ਇੱਕ ਟਾਊਨ ਹੈ ਛੋਟਾ ਜਿਹਾ ਇਹ, ਤੇ ਸਰਮੌਰ ਜਿਹੜਾ ਹੈਗਾ ਜ਼ਿਲ੍ਹਾ ਵਾ ਤੇ ਇਹ ਹੈਗਾ ਹਿਮਾਚਲ ਪ੍ਰਦੇਸ਼ ਦੇ ਵਿੱਚ। ਆਪਾਂ ਸਿਟੀ ਦੇ ਵਿੱਚ ਕ੍ਰੋਸ ਕਰ ਰਹੇ ਹਾਂ। ਬਾਕੀ ਕਾਲਾ ਅੰਬਾ ਦੀ ਇੱਕ ਛੋਟੀ ਜਿਹੀ ਹਿਸਟਰੀ ਇਹ ਹੈ ਕਿ ਪਾਣੀਪਤ ਦੀ ਜਿਹੜੀ ਤੀਜੀ ਲੜਾਈ ਹੈ ਉਹ ਕਾਲਾ ਅੰਬਾ ਦੇ ਵਿੱਚ ਹੀ ਲੜੀ ਗਈ ਸੀ। ਕਾਲਾ ਅੰਬ ਕਹਿ ਲਓ ਜਾਂ ਕਾਲਾ ਅੰਬਾ ਕਹਿ ਲਓ, ਬਸ ਲਗਭਗ ਸੇਮ ਜਿਹੇ ਨਾਮ ਹੀ ਹੈ ਇਹਨਾਂ ਦੇ। ਆਪਾਂ ਹਰਿਆਣੇ ਦੇ ਵਿੱਚ ਐਂਟਰ ਕਰ ਗਏ ਹਾਂ। ਹਰਿਆਣੇ ਦਾ ਸ਼ਹਿਰ ਹੈਗਾ ਵਾ ਨਾਰਾਇਣਗੜ੍ਹ, ਤੇ ਉਹ ਸਿਟੀ ਦੇ ਵਿੱਚ ਐਂਟਰ ਕਰਾਤਾ ਆਪਾਂ ਨੂੰ ਮੈਪ ਨੇ, ਗੂਗਲ ਮੈਪ ਨੇ, ਤੇ ਸਿਟੀ ਵਿੱਚੋਂ ਲੰਘ ਰਹੇ ਹਾਂ। ਅੰਬਾਲਾ ਮੇਰੇ ਖੱਬੇ ਹੱਥ ਹੈ ਤੇ ਸਿੱਧਾ ਰਸਤਾ ਕਿੱਧਰ ਜਾਂਦਾ ਪੰਚਕੂਲੇ ਨੂੰ, ਤੇ ਸਿੱਧਾ ਹੀ ਜਾਣਾ ਪੰਚਕੂਲੇ ਆਪਾਂ। ਆਪਾਂ ਇਸ ਟਾਈਮ ਚੜ੍ਹ ਗਏ ਹਾਂ NH 7 ਤੇ, ਠੀਕ ਹੈ ਜੀ। ਇਹ ਹਰਿਆਣੇ ਵਿੱਚ ਹੀ NH 7, ਤੇ ਇਹ ਗਾਂਹ ਜਾ ਕੇ ਮਿਲਵਾਊਗਾ ਆਪਣਾ NH 5 ਨਾਲ, ਜਿਹੜਾ ਕਿ ਆਪਣੇ ਘਰ ਤੱਕ ਜਾਣਾ ਵਾ NH 5। ਜਿਹੜਾ ਆ ਥੱਲੇ ਰਸਤਾ ਜਾਂਦਾ ਵਾ ਇਹ ਗੁਰਦੁਆਰਾ ਨਾਟਾ ਸਾਹਿਬ ਨੂੰ ਜਾਂਦਾ ਹੈ। ਤੇ ਆਪਾਂ ਪੰਚਕੂਲੇ ਐਂਟਰ ਕਰ ਚੁੱਕੇ ਹਾਂ ਤੇ ਇੱਥੋਂ ਨਾਟਾ ਸਾਹਿਬ ਵੀ ਥੋੜ੍ਹੀ ਦੂਰ ਹੀ ਆ। I think ਜਦੋਂ ਆਪਾਂ ਨੂੰ ਝਾਕਾ ਦਿਖ ਜੇ ਤਾਂ ਜ਼ਰੂਰ ਦਿਖਾਵਾਂਗੇ, ਪਰ ਵੱਡੀਆਂ ਵੱਡੀਆਂ ਬਿਲਡਿੰਗਾਂ ਸਾਹਮਣੇ ਜ਼ਰੂਰ ਨਜ਼ਰ ਆ ਰਹੀਆਂ ਨੇ।
ਜਿੱਥੋਂ ਅੰਦਾਜ਼ਾ ਲਗਾ ਸਕਦੇ ਆਪਾਂ ਸ਼ਹਿਰਦਾਰੀ ਦੇ ਵਿੱਚ ਐਂਟਰ ਹੋ ਚੁੱਕੇ ਹਾਂ, ਕਮਰਸ਼ੀਅਲ ਏਰੀਆ ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਹੁਣ ਆਪਾਂ ਨੂੰ ਸ਼ਹਿਰਦਾਰੀ ਵਾਲਾ ਕੰਮ ਹੀ ਮਿਲਣਾ ਵਾ ਕਿ ਪਹਾੜਾਂ ਨੂੰ ਛੱਡ ਆਏ ਆ ਤੇ ਉਹੀ ਆਪਣੀ ਡੇਲੀ ਰੂਟੀਨ ਰਵੇਗੀ ਉਸ ਤੋਂ ਬਾਅਦ। ਤੁਸੀਂ ਸਾਹਮਣੇ ਵੇਖ ਸਕਦੇ ਹੋ ਗੁਰਦੁਆਰਾ ਨਾਟਾ ਸਾਹਿਬ ਸਾਹਮਣੇ ਆ, ਜਿਹੜਾ ਤੁਹਾਨੂੰ ਰਸਤਾ ਦੱਸਿਆ ਸੀ, ਉਹ ਸਿੱਧਾ ਰਸਤਾ ਨਾਟਾ ਸਾਹਿਬ ਨੂੰ ਜਾਂਦਾ ਹੈ। ਤੇ ਨਮਸਤੇ ਦੂਰ ਤੋਂ ਹੀ, ਇੱਕ ਨੈਕਸਟ ਟਾਈਮ ਆਵਾਂਗੇ, ਨਾਟਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਜਾਵਾਂਗੇ। ਐਂ ਲੱਗ ਰਿਹਾ ਜਿਵੇਂ ਆਪਾਂ ਰਾਜਸਥਾਨ ਦੇ ਟਿੱਬਿਆਂ 'ਚ ਤੁਰੇ ਫਿਰਦੇ ਹਾਂ, ਤੇ ਟਿੱਬੇ ਹੀ ਆ ਦੇਖਣ 'ਚ ਤਾਂ ਹੈ ਪੰਚਕੂਲਾ ਹਰਿਆਣੇ ਦਾ। ਇਹ ਸਟਾਰਟਿੰਗ ਦੇ ਵਿੱਚ ਆਉਂਦਾ, ਜਦੋਂ ਨਾਟਾ ਸਾਹਿਬ ਜਾਂਦੇ ਆ ਨਾ, ਰਸਤੇ ਵਿੱਚ ਆ ਪਹਾੜੀਆਂ ਨਿੱਕੀਆਂ ਜਿਹੀਆਂ ਹੁੰਦੀਆਂ, ਰੇਤਲੀ ਪਹਾੜੀਆਂ। ਜਿਹੜਾ ਇਹ ਆਪਾਂ ਬ੍ਰਿਜ ਕ੍ਰੋਸ ਕਰ ਰਹੇ ਹਾਂ, ਇਹਦੇ ਨੀਚੇ ਘੱਗਰ ਰਿਵਰ ਹੈ, ਆ ਜਾਂਦੀ ਵੀ ਘੱਗਰ, ਛੋਟੀ ਜਿਹੀ ਹੈ। ਤੇ ਪੰਚਕੂਲਾ 1 ਕਿਲੋਮੀਟਰ ਪਹੁੰਚ ਗਏ ਆਪਾਂ ਪੰਚਕੂਲਾ। ਵੈਸੇ ਤਾਂ ਪੰਚਕੂਲਾ ਪਿੱਛੇ ਸਟਾਰਟ ਹੋ ਗਿਆ ਸੀਗਾ, ਪਰ ਬੋਰਡ ਤੋਂ ਪਤਾ ਲੱਗ ਦੱਸਦੀ ਹੈ ਪੰਚਕੂਲਾ 1 ਕਿਲੋਮੀਟਰ ਹੈ। ਆਉਂਦੇ ਸਾਰ ਹੀ ਟ੍ਰੈਫਿਕ ਨਾਲ ਪਾਈ ਜੱਫੀ।
ਆਪਣਾ ਪੰਜਾਬ ਜਾਣਾ ਵਾ ਧਰਮਪੁਰ ਕੋਲ।
12 ਕਿਲੋਮੀਟਰ ਰਹਿ ਗਿਆ।
ਤੇ ਹਾਂ, ਉੱਥੋਂ ਪੁੱਛ ਕੇ ਲੈਣਾ, ਬਸ ਪੀਜੀ ਦੇ ਕੋਈ ਸਮਾਨ ਲੈਣਾ ਵਾ।
ਇੱਥੇ ਰਹਿ ਲਓ ਫਿਰ ਮਾਰਕੀਟ ਦੇਖ ਕੇ ਕਿਤੇ।
ਪਿਓਰ ਲੈ ਕੇ ਲਿਆਂਗੇ।
ਚਲੋ ਫਿਰ ਆਪਾਂ ਨਾ ਇੱਧਰ ਮੁੜਨਾ। ਮੈਂ ਵੀਰੇ ਨੇ ਕਿਸੇ ਨੂੰ ਮਿਲਣਾ ਸੀ ਪੰਜੋਰ 'ਚ, ਉਹਨਾਂ ਨੂੰ ਆਪਾਂ ਮਿਲ ਲਿਆ ਵਾ। ਹੁਣ ਆਪਾਂ ਮੁੜਨਾ ਇੱਧਰ ਨਾਲਾਗੜ੍ਹ। ਨਾਲਾਗੜ੍ਹ ਤੋਂ ਆਪਾਂ ਚੜਾਂਗੇ ਖਮਾਨੂ ਵਾਲੇ ਰੋਡ ਤੇ, ਜਿਹੜਾ 202 ਕੁਛ ਰੋਡ ਵੱਜਦਾ ਹਾਈਵੇ, ਉਹ ਕੋਲੇ ਆ ਕੇ ਤੁਹਾਨੂੰ ਦੱਸਦੇ ਆ। ਬਾਈਕ ਫਿਰ ਖਰਾਬ ਹੋ ਗਈ ਆਪਣੀ। ਉਹ ਖੜੇ ਵੀਰ ਜੀ ਬਾਈਕ ਲੋਡ ਕਰਾ ਰਿਹਾ, ਤੇ ਇੱਧਰ ਆਪਣੀ ਬਾਈਕ ਖੜੀ ਆ। ਪੰਜੋਰ ਤੋਂ ਨਿਕਲੇ ਸੀ, ਇੱਧਰਲੀ ਸਾਈਡ ਆਏ ਸੀ ਤੇ ਆਹ ਵਾਲੀ ਸਾਈਡ ਜਾਣਾ ਮੈਂ।
ਬਸ ਸਿਰਫ ਉੱਪਰਲਾ ਮਾਸ ਜਿੱਥੇ ਕੰਨਾ ਫਸਾਣਾ ਅੰਦਰ। ਜਿਹੜਾ ਉੱਪਰਲਾ ਮਾਸ ਹੁੰਦਾ। ਹਾਂ, ਅਗਲਾ ਅਗਲਾ ਉਹ ਕੰਨਾ ਫਸਾਇਆ ਅੰਦਰ, ਉਹਨੂੰ ਖਿੱਚਣਾ ਫੜਕਾ।
ਬਣ ਗਈ ਗੱਲ ਬਾਈ?
ਏਦਾਂ ਕੰਨਾ ਫਸਾਇਆ ਉੱਪਰ।
ਚਲੋ
ਮੈਂ ਕਰੇ ਜਿੰਦੇ ਚ ਐ ਕਰੇ ਇੰਨੇ ਮੈਂ ਲੱਤ ਕਰ ਦਿੰਦੇ ਉਹ। ਉਹ ਚੁੱਲ੍ਹੇ ਵਾਲੀ ਰਾਖ ਨਹੀਂ ਹੁੰਦੀ ਜੀ, ਤੇ ਛਾਣ ਗੱਲ ਗੋਟਵਾ ਪਾ ਕੇ ਬੰਨ ਦਿੰਦੇ ਆ। ਹੁਣ ਤਾਂ ਦਵਾਈਆਂ ਕਰਦੇ, ਡਾਕਟਰ ਕਰ ਦਿੰਦੇ ਆ।
ਹੋ ਗਿਆ ਸਟਾਰਟ ਬਾਈਕ ਤੇ ਪਾਈਏ ਚੱਲੇ ਪੰਜੋਰ ਤੋਂ।
ਪਹਿਲਾਂ ਨਾਈ ਕਰਦੇ ਸੀਗੇ ਜੀ।
ਆਪਾਂ ਦੋਰਾਹਾ ਪਾਰ ਕਰਕੇ ਪਹੁੰਚ ਚੁੱਕੇ ਆ ਬਾਈਪਾਸ ਤੇ। ਇੱਥੋਂ ਆਪਣਾ ਮੋਗਾ ਹੈਗਾ ਵਾ 60 ਕਿਲੋ, ਨਹੀਂ 60 ਨਹੀਂ ਸੌਰੀ 80 ਕਿਲੋਮੀਟਰ। ਤੇ ਹਾਈਵੇ ਤੇ ਖੜੇ ਆ ਤੇ ਸ਼ੋਰ ਸ਼ਰਾਬਾ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਤੇ ਕੋਸ਼ਿਸ਼ ਕਰਦੇ ਹਾਂ ਜਲਦ ਜਲਦ ਪੁੱਜੀਏ ਘਰੇ ਤੇ ਉੱਥੇ ਆ ਕੇ ਘਰੇ ਤੁਹਾਡੇ ਨਾਲ ਗੱਲਬਾਤ ਸਾਂਝੀ। ਰਸਤੇ 'ਚ ਸ਼ੂਟ ਨਹੀਂ ਕੀਤਾ, GoPro ਦੀ ਬੈਟਰੀ ਡੈੱਡ ਹੋ ਗਈ ਹੈ ਤੇ ਰਾਈਡ ਬਹੁਤ ਖਿੱਚ ਕੇ ਰਹੀ ਹੈ ਤੇ ਮਜ਼ਾ ਆ ਗਿਆ ਪੂਰਾ।